ਲਓ ਜੀ ਵੀਰ ਜੀ, ਬਾਈ ਸਾਰਿਆਂ ਨੂੰ ਬਾਈ ਨੂੰ ਸਤਿ ਸ੍ਰੀ ਅਕਾਲ ਵੀਰੇ। ਵਪਾਰੀਆਂ ਤੇ ਪਾਲੀ ਵੀਰਾਂ ਨੂੰ ਬੇਨਤੀ ਆ ਬਾਈ, ਪਤਾ ਹੀ ਆ ਆਪਾਂ ਨੂੰ ਕਿ ਆਪਣੇ ਜਿਹੜੀ ਨਾਭੇ ਸ਼ਹਿਰ ਦੇ ਅੰਦਰ ਹਰ ਸ਼ੁੱਕਰਵਾਰ ਜਿਹੜੀ ਮੰਡੀ ਲਗਾਈ ਜਾਂਦੀ ਹੈ ਬਾਈ ਜੀ, ਉਹ ਸਵੇਰੇ ਮੰਡੀ ਲੱਗਣ ਜਾ ਰਹੀ ਹੈ। ਸੋ ਬਾਈ ਪਾਲੀਆਂ ਨੂੰ, ਵਪਾਰੀਆਂ ਨੂੰ ਬਾਈ ਬੇਨਤੀ ਹੈ ਕਿ ਬਾਈ ਸਾਰੇ ਪਹੁੰਚਿਆ ਕਰੋ ਵੀਰੇ। ਗਾਹਾਂ ਦੀ ਗਾਹਾਂ ਹੋਰ ਵੀ ਮੈਸੇਜ ਲਾਇਆ ਕਰੋ ਕਿ ਉੱਥੇ ਆਪਣੇ ਨਾਭੇ ਸ਼ਹਿਰ ਦੇ ਵਿੱਚ ਜਿਹੜੀ ਪੁਰਾਣੀ ਮੈਸਾਂ ਵਾਲੀ ਤੇ ਘੋੜਿਆਂ ਵਾਲੀ ਮੰਡੀ ਹੈ, ਆਪਣੇ ਮਲੇਰਕੋਟਲਾ ਰੋਡ ਦੇ ਚੁੰਗੀ ਉੱਪਰ ਜਿਹੜੀ ਪਹਿਲਾਂ ਮੈਸਾਂ ਦੀ ਮੰਡੀ ਭਰਦੀ, ਉਹੀ ਵੀਰੇ ਮੰਡੀ ਸ਼ੁਰੂ ਹੋਈ ਹੋਈ ਹੈ। ਇਹ ਅੱਠਵੀਂ ਮੰਡੀ ਆ ਬਾਈ। ਬਹੁਤ ਵਧੀਆ ਮਾਲ ਆਉਂਦਾ ਬਾਈ, ਕਾਟੂ ਵੀ ਬਥੇਰਾ ਮਾਲ ਆਉਂਦਾ ਉਰੇ ਤੇ ਵਧੀਆ ਬਰੀਡ ਦੀਆਂ ਬੱਕਰੀਆਂ, ਵਧੀਆ ਬਰੀਡ ਦੀਆਂ ਭੇਡਾਂ, ਜਿਹੋ ਜਿਹਾ ਵੀ ਤੁਸੀਂ ਮਾਲ ਖਰੀਦਣਾ ਚਾਹੁੰਦੇ ਹੋ, ਕੁੱਤੇ, ਕਬੂਤਰ, ਬਿੱਲੀਆਂ, ਸਾਰਾ ਮਾਲ ਵੀਰੇ ਬਹੁਤ ਆਉਂਦਾ ਹੈ। ਸੋ ਬੇਨਤੀ ਆ ਬਾਈ, ਪਹੁੰਚਿਆ ਕਰੋ। ਤੇ ਬਾਈ ਆਪਾਂ ਖਾਸ ਪ੍ਰਬੰਧ ਆ ਰੋਟੀ ਦਾ, ਪਾਣੀ ਦਾ, ਚਾਹ ਦਾ ਸਾਰਾ ਪ੍ਰਬੰਧ ਆ ਬਾਈ। ਰਹਿਣ ਦਾ ਵੀ ਪ੍ਰਬੰਧ ਹੈਗਾ ਬਾਈ ਉਰੇ। ਜੇ ਕੋਈ ਵਪਾਰੀ ਬਾਹਰੋਂ ਆਉਣਾ ਚਾਹੁੰਦਾ ਹੈ ਤਾਂ ਸਾਡੇ ਲਈ ਰਹਿਣ ਦਾ ਵੀ ਖਾਸ ਪ੍ਰਬੰਧ ਕੀਤਾ ਹੋਇਆ ਹੈ। ਇੱਕ ਰਾਤਾਂ, ਦੋ ਰਾਤਾਂ, ਚਾਰ ਰਾਤਾਂ, ਚਾਹੇ 10 ਰਾਤਾਂ ਰਹੇ। ਤੇ ਮੀਂਹ ਕਣੀ ਦਾ ਵੀ ਬਹੁਤ ਵਧੀਆ ਸਿਸਟਮ ਆ ਬਾਈ ਉਰੇ, ਪੱਕੇ ਸ਼ੈੱਡ ਬਣੇ ਹੋਏ ਨੇ, ਪੱਕੀ ਮੰਡੀ ਹੈ। ਸੋ ਬਾਈ ਪਹੁੰਚਿਆ ਕਰੋ, ਬੇਨਤੀ ਹੈ ਬਾਈ ਸਾਰਿਆਂ ਨੂੰ, ਗਾਹਾਂ ਦੀ ਗਾਹਾਂ ਮੈਸੇਜ ਜ਼ਰੂਰ ਲਾਇਆ ਕਰੋ ਬਾਈ। ਸਾਰੇ ਹੀ ਵੀਰਾਂ ਨੂੰ ਬਾਈ ਸਤਿ ਸ੍ਰੀ ਅਕਾਲ।